ਝਾੜ ਨੂੰ ਹਿਚਕੀ ਲੱਗੀ ਹੋਈ ਆ।
ਇਹ ਕਿਉਂ ਲੱਗ ਦਿੱਤੀ ਉੱਤੀ?
ਜਦ ਆਪਾਂ ਕੁਛ ਖਾਦਾ ਪੀਤਾ ਨਹੀਂ, ਉਹ ਨਹੀਂ ਕੀਤਾ, ਮੂੰਗਫਲੀ ਖਾ ਕੇ ਦੁੱਧ ਨਹੀਂ ਪੀਤਾ।
ਮੈਂ ਪਾਣੀ ਵੀ ਨਹੀਂ ਪੀਤਾ। ਪਾਣੀ ਨਹੀਂ ਪੀਤਾ।
ਪਾਣੀ ਵੀ ਨਹੀਂ ਪੀਤਾ? ਪਾਣੀ ਤੇ ਮੂੰਗਫਲੀ ਖਾ ਕੇ ਪੀਦਾ ਹੀ ਨਹੀਂ।
ਕਿਉਂ?
ਧਨੀਆ ਛੋਟਾ ਵਾਲਾ। ਯਾਰ ਦੇਖੀ, ਇਹਨੂੰ ਕੁਛ ਲੱਗਦਾ ਨਹੀਂ ਕਰਦਾ ਨਹੀਂ, ਇਹਨੇ ਅੱਖ ਕੱਢ ਦੇਣੀ ਆ ਮੇਰੀ। ਆਹ ਤਾਂ ਕਰਦਾ ਝੂਠੇ ਦਾ ਨੱਕ ਨਹੀਂ ਵੱਢਦੀ। ਲੈ ਵੀ ਤੂੰ ਝੂਠੇ ਦੀਆਂ ਤਾਂ ਨਾਸਾਂ ਵੱਢ ਦੇ।
ਝੂਠਾ ਕੀ ਆ?
ਕਿਹੜਾ ਬੰਦਾ ਝੂਠਾ ਹੋਵੇ, ਉਹਦੀ ਨਾਸ ਵੱਢੀ ਦੀ ਆ। ਕੈਮਰਾਮੈਨ ਕੋ ਹਿਚਕੀ ਲੱਗ ਗਿਆ।
ਕੈਮਰਾਮੈਨ।
ਚੱਲ ਆ ਜਾ, ਬਹੁਤ ਨੇ, ਉਹ ਚ ਪਾਵਾਂਗੇ ਗਾਜਰਾਂ ਚ।
ਗਾਜਰ।
ਸਵੇਰੇ ਸਾਜਰੇ ਬਣਾਉ, ਤੈਨੂੰ ਤਾਂ ਛੁੱਟੀ ਆ ਨਾ ਕੱਲ ਨੂੰ? ਮੈਂ ਸਵੇਰੇ ਸਾਜਰੇ ਮੂਲੀਆਂ ਹੋਈਆਂ ਨਹੀਂ ਆਪਣੇ, ਗੋਭੀ ਫੇਰ ਹੋ ਗਈ।
ਛੇਤੀ ਚੱਲ, ਪਟਾਕੇ ਚਲਾਉਣੇ ਆ।
ਪਟਾਕੇ ਚਲਾਉਣੇ, ਉਹ ਤੇ ਅੱਗ ਲੱਗ ਗਈ ਸਫੈਦਿਆਂ 'ਚ। ਇੱਧਰ ਉਹਦੇ ਧੂੰਆਂ ਨਿਕਲਦਾ।
ਹਾਂ।
ਉਹ ਤੇ ਸਫੈਦਿਆਂ 'ਚ ਅੱਗ ਲਾਤੀ ਓਏ ਕਿਸੇ ਨੇ, ਤੇ ਸਫੈਦਿਆਂ ਦੇ ਮਗਰ ਇੱਧਰੋਂ ਤੈਨੂੰ ਕਿੱਥੇ ਦੇਣਾ? ਉਹ ਤੇ ਉਹਨਾਂ ਨੇ ਅੱਗ ਲਾਈ। ਚੱਲ ਆ ਜਾ, ਕਿਆ ਫੜਾ। ਲਸਣ ਵਧੀਆ ਹੁੰਦਾ ਨਾ jujhar ਦਾ ਲਾਇਆ ਹੋਇਆ ਲਸਣ।
ਪੀਰਾ।
ਬੀਰਾ। ਹਾਂ, ਅਸੀਂ ਰੂੜੀਆਂ ਤੇ ਖੜ ਕੇ ਸੈਲਫੀ ਲੈਂਦੇ ਹਾਂ। ਰੂੜੀਆਂ ਤੇ ਖੜ ਕੇ ਸੈਲਫੀ ਲੈਂਦੇ ਹਾਂ ਅਸੀਂ।
ਅਸੀਂ ਉਹ ਲੀਕ ਦੇ ਬਾਅਦ।
ਫਿਰ ਕੀ ਹੋ ਗਿਆ, ਕੋਈ ਮਾੜੀ ਗੱਲ ਆ? ਰਿਜ਼ਕ ਆ।
ਸਾਡੀ ਰੂੜੀ।
ਸਾਡੀ ਰੂੜੀ, ਘਰ ਦੀ ਰੂੜੀ ਹੈ ਨਾ ਵੀ। ਹਾਂਜੀ ਸਾਰੇ।
ਤੈਨੂੰ ਕੀ?
ਦੱਸ ਤੈਨੂੰ ਕੀ। ਹੈਲੋ ਤਾਂ ਕਰਦੇ।
ਹੈਲੋ।
ਹੈਲੋ। jujhar ਦੀ ਤਾਂ ਬੱਸ ਵੀ ਹਿਚਕੀਆਂ ਮਾਰ ਮਾਰ। ਹੈਲੋ, ਹਾਂਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਹੋਰ ਸੁਣਾਓ ਜੀ, ਕੀ ਹਾਲ ਚਾਲ ਆ? ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਇਸੇ ਉਮੀਦ ਦੇ ਨਾਲ ਅਸੀਂ ਇੱਥੇ ਖੜ ਕੇ ਸੈਲਫੀਆਂ ਲੈਂਦੇ ਸੀਗੇ ਰੂੜੀ ਤੇ। ਰੂੜੀ ਕੋਈ ਮਾੜੀ ਚੀਜ਼ ਥੋੜੀ ਆ। ਰੂੜੀ ਵੀ ਉਹਦੀ ਹੋਊਗੀ ਜਿਹਦੇ ਪਸ਼ੂ ਰੱਖੇ ਹੋਣਗੇ। ਪਸ਼ੂ 1 ਲੱਖ ਤੇ ਇੱਕ ਮੱਝ ਘੱਟ ਨਹੀਂ ਹੈਗੀ। ਜਿਹਦੇ ਪੰਜ ਮੱਝਾਂ ਨੇ 5 ਲੱਖ ਹੈ।
ਸਾਡੇ ਇੱਕ ਤੇ ਸਾਡੇ ਦੋ ਮੱਝਾਂ ਨੇ,
ਸਾਡੇ ਦੋ ਮੱਝਾਂ ਨੇ 2 ਲੱਖ।
ਸਾਡੇ
ਹਾਂ, 1 ਲੱਖ ਤੋਂ ਮੱਝ ਥੱਲੇ ਨਹੀਂ ਹੈਗੀ। ਜਿਹਦੇ ਪਸ਼ੂ ਰੱਖੇ ਉਹਦੀ ਰੂੜੀ ਹੋਊ, ਜਿਹਦੇ ਪਸ਼ੂ ਹੀ ਨਹੀਂ ਹੋਣਗੇ, ਉਹਦੇ ਰੂੜੀ ਵੀ ਨਹੀਂ ਹੋਣੀ ਹਨਾ। ਤੇ ਕਹਿੰਦੇ ਜਿਹਦੇ ਬਾਲ ਬੱਚਾ ਹੁੰਦਾ ਉਹਦੇ ਸਭ ਕੁਝ ਹੁੰਦਾ ਹਨਾ।
ਉਹਦੇ ਸੱਤ ਦੀ ਨਹੀਂ ਹੋਣਾ।
ਤੇ ਚਲੋ ਜੀ, ਇਸੇ ਉਮੀਦ ਦੇ ਨਾਲ ਹੁਣ ਇੱਕ ਵੀਡੀਓ ਨੂੰ ਲਾਈਕ ਦੇ ਦਿਓ ਆਪਣਾ ਪਿਆਰਾ ਜਿਹਾ। ਖੇਤਾਂ ਦਾ ਵਿਊ ਦੇਖ ਲਓ, ਬਹੁਤ ਵਧੀਆ ਲੱਗਦਾ ਹਨਾ। ਤੇ ਦਿਨ ਛਿਪਿਆ ਪਿਆ, ਲੋਕ ਸਵੇਰੇ ਵਲੌਗ ਸਟਾਰਟ ਕਰਦੇ ਆ, ਅਸੀਂ ਸ਼ਾਮ ਨੂੰ ਕੀਤਾ। ਸਮਾਂ
ਅਸੀਂ ਲੋਕਾਂ ਨਾਲ ਲੱਕ ਚੱਲਦੇ ਆ।
ਅਸੀਂ ਲੋਕਾਂ ਨਾਲੋਂ ਵੱਖਰਾ ਸੁਭਾਅ ਰੱਖਿਆ ਨੀ, ਪਰ ਦੱਸਿਆ ਕਦੇ ਨਹੀਂ।
ਮੈਂ ਨਾ ਇਹ ਚੰਗੀ ਮਾਰ ਮਾਰ ਬੁਰਾ ਹਾਲ ਹੋਇਆ।
ਅਸੀਂ ਲੋਕਾਂ ਨਾਲੋਂ ਵੱਖਰਾ ਹੋਈ ਜਾਂਦਾ ਜਾਨ। ਕੈਮਰਾਮੈਨ ਹਿਚਕੀ ਮਤ ਲੋ, ਹਿਚਕੀ ਮਤ ਲੋ। ਇਹਨੇ ਮੂੰਗਫਲੀ ਖਾਧੀ ਸਕੂਲੋਂ ਆ ਕੇ, ਰੋਟੀ ਨਹੀਂ ਖਾਧੀ। ਅਸੀਂ ਰੋਟੀ ਖਾਧੀ ਹੈ, ਮੈਂ ਰੋਟੀ ਬਣਾਈ, ਅਸੀਂ ਦੋਨਾਂ ਜਣਿਆਂ ਨੇ ਰੋਟੀਆਂ ਖਾਧੀਆਂ ਦੋ ਦੋ। ਇਹਨੇ ਮੂੰਗਫਲੀ ਖਾਧੀ ਚੱਕ ਕੇ, ਨਾ ਦੁੱਧ ਤੇ ਪਾਣੀ ਮੈਂ ਨਹੀਂ ਪੀਣ ਦਿੱਤਾ। ਮੈਂ ਕਿਹਾ ਫਿਰ ਖਾਊ ਖਾਊ ਕਰੇਗਾ। ਕਿੱਥੇ ਖੋ ਗਿਆ
ਹੁਣ ਇਸ ਕੀ ਨਾ ਕਹੋ।
ਹੁਣ? ਹੁਣ ਹਿਚਕੀ ਨਾ। ਲੁਸ਼ਨੀ ਮਿਲਕਿੰਗ ਹੋ ਰਹੀ ਹੈ, ਮਿਲਕਿੰਗ। ਮਿਲਕਿੰਗ ਮੈਨ ਹੈਲੋ ਕਰੋ।
ਅਸੀਂ ਉਹ ਇਹਨਾਂ ਦੀ ਫੋਟੋ ਖਿੱਚ ਦਿੰਦੇ ਆ।
ਹੈਲੋ।
ਅੱਜ ਮੈਨੂੰ ਪੂਰਾ ਅੱਜ ਕਿੰਨਾ 2019 ਚ।
ਮੋਢੇ ਤੋਂ ਥੱਲੇ
ਲੁਸਨ ਲੁਸਨ ਉਹ ਬੋਲਦੀ ਆ, ਕੰਨ ਹਿਲਾਉਂਦੀ ਆ ਬੁਲਾਏ ਤੇ, ਪਰ ਝਾਕਣਾ ਨਹੀਂ, ਖਾਣ ਚ ਮਸਤ ਨੇ।
ਨੂੰ ਦੇਖ ਲੈ।
ਚਲੋ ਹਾਂ
ਅੱਜ ਮੈਨੂੰ ਹਨਾ, ਅੱਜ ਮੈਡਮ ਮੈਨੂੰ ਹਨਾ ਦੇਸ਼ 3-4 ਸਾਲ ਹੋ ਗਏ।
ਹਾਂ, ਰੇਸ ਜਿੱਤੇ ਨੂੰ 4 ਸਾਲ ਹੋ ਗਏ ਜਦ ਤੇ ਫਿਰ ਉਸ ਤੋਂ ਬਾਅਦ ਤੁਹਾਨੂੰ ਕੁਝ ਕਰਾਇਆ ਹੀ ਨਹੀਂ। ਅੱਜ ਇਹਨੇ ਸਕੂਲੇ ਅੱਜ ਸ਼ੁਰੂ ਹੋ ਗਈਆਂ ਐਥਲੀਟ, ਇਹਨਾਂ ਨੂੰ ਨਹੀਂ ਬੁਲਾਉਂਦੇ। ਹਾਏ ਹਾਏ, ਕਿੰਨੀ ਮਾੜੀ ਗੱਲ ਆ।
ਮੇਰਾ ਫਰੈਂਡ ਦੀ ਆਇਆ ਹੋਇਆ ਪਹਿਲਾਂ ਐਕਟਿਵ ਹੋਈ।
ਇਹਦਾ ਫਰੈਂਡ। ਤੇ ਅੱਜ ਨਾ ਅਸੀਂ ਪੂਰਾ ਦਿਨ, ਅੱਜ ਜਾਣੀ ਕਿ ਮੈਂ ਪਹਿਲਾਂ ਤਾਂ ਆਪਦਾ ਅੰਦਰ ਕੰਮ ਕਰਦੀ ਰਹੀ ਹੈ ਨਾ। ਅੱਜ ਮੈਂ ਬਹੁਤ ਸਾਰੇ ਕੱਪੜੇ ਧੋਤੇ ਤੇ ਸਵੇਰੇ ਵਲੌਗ ਸ਼ੁਰੂ ਕਰਦੀ ਕਰਦੀ ਪਤਾ ਨਹੀਂ ਫਿਰ ਕੀ ਹੋ ਗਿਆ, ਪਤਾ ਨਹੀਂ ਕਿਸੇ ਕੰਮ ਲੱਗ ਗਈ ਹੈ ਨਾ। ਕੈਮਰਾ ਔਨ ਕਰਨਾ ਬਸ ਦਿਮਾਗ ਚੋਂ ਨਿਕਲ ਗਿਆ, ਕੈਮਰਾ ਹੀ ਨਹੀਂ ਔਨ ਕੀਤਾ ਹੈ ਨਾ, ਕੰਮ ਲੱਗੀ ਰਹੀ।
ਮੰਮੀ ਸੱਚੀ ਆ
ਛੇਤੀ ਪਟਾਕੇ ਚਲਾਉਣੇ ਚਲਾ ਲਾ ਆਪਦੇ, ਮੋਮਬੱਤੀ ਚੱਕ।
ਉਹ ਬੱਤੀ ਚ ਸਿੱਕਾ ਗਾਲ।
ਤੇ ਫੇਰ ਇਹ ਲਾਉਂਦੇ ਸੀਗੇ ਇੱਥੇ ਪਲੜੇ, ਆਹ ਵਾਲੇ ਪਲੜੇ ਲਾਇਆ ਕਿਉਂਕਿ ਪਸ਼ੂਆਂ ਨੂੰ ਠੰਡ ਹੋ ਗਈ ਆ ਹਨਾ ਬਹੁਤ ਜ਼ਿਆਦਾ। ਸਵੇਰੇ ਅੱਜ ਬਹੁਤ ਜ਼ਿਆਦਾ ਧੁੰਦ ਸੀਗੀ, ਹੱਦੋਂ ਵੱਧ ਧੁੰਦ ਪਈ ਹੋਈ ਸੀ ਅੱਜ। ਤੇ ਧੁੰਦ ਤਾਂ ਪੈਣੀ ਨਹੀਂ ਚਾਹੀਦੀ, ਬਹੁਤ ਮਾੜੀ ਆ ਹਨਾ, ਬੱਚਿਆਂ ਨੇ ਸਕੂਲ ਜਾਣਾ ਹੁੰਦਾ। ਉੱਥੋਂ ਲਹਾਏ ਓਏ ਰੱਬਾ, ਦੇਖ ਲੋ ਗੀਜ਼ਰ ਤੋਂ ਲਾਉਂਦਾ ਮੋਮਬੱਤੀ। ਜਾਂ ਅੰਦਰੋਂ ਮਾਚਿਸ ਨਵੀਂ ਲੈ ਕੇ ਹੈਗੀ ਤੇਰੇ ਕੋਲ, ਚੱਲ ਲਾ ਲਾ।
ਬਸ
ਤੇ ਫੇਰ ਉਹ ਬਸ ਅਸੀਂ ਬਿਜ਼ੀ ਰਹੇ।
ਪਟਾਕਾ ਲੱਗਿਆ ਹੋਇਆ।
ਫੇਰ ਹੁਣ ਪਲੜੇ ਪੁਲੜੇ ਲਵਾ ਕੇ ਫੇਰ ਹੁਣ ਮੈਂ ਨਹਾਈ ਧੋਈ ਸਾਰਾ, ਨਹਾ ਕੇ ਫੇਰ ਹੁਣ ਮੈਂ ਕੈਮਰਾ ਔਨ ਕੀਤਾ। ਐਦਾਂ ਲਿਬੜੇ ਜਿਹੇ ਗੰਦੇ ਜਿਹੇ ਮੂੰਹ ਨਾਲ ਮੈਨੂੰ ਵੀਡੀਓ ਬਣਾਉਣੀ ਵਧੀਆ ਨਹੀਂ ਲੱਗਦੀ ਗੀ।
ਮੈਂ ਨਾ ਮੈਂ ਲਾ ਦੇ,
ਇੱਕ ਤਾਂ ਬਿਨਾਂ ਲਿਪਸਟਿਕ ਤੋਂ ਆਪਦਾ ਹੀ ਮੂੰਹ ਵੀਡੀਓ 'ਚ ਆਪ ਨੂੰ ਵਧੀਆ ਨਹੀਂ ਲੱਗਦਾ। ਕਈ ਵਾਰੀ ਜੇ ਵੀਡੀਓ ਦੇਖਦੇ ਆ ਤਾਂ ਮੈਂ ਜਾਕਟ ਉੱਪਰ ਰੱਖਣੀ ਭੁੱਲ ਗਈ।
ਲਾ ਦੇ ਮੰਮੀ, ਕਿਰਪਾ ਕਰੋ।
ਤੇ ਪਟਾਕੇ ਚਲਾਉਣੇ ਜਾ ਨੇ ਹੁਣ। ਕਿਰਪਾ ਕਰੋ, ਕਾਹਦੀ ਕਿਰਪਾ ਕਰਾਂ?
ਆਪੇ ਹੀ ਜਿਸ ਤਰ੍ਹਾਂ ਨੂੰ ਤਾਂ ਉਹ ਕਰ ਲਿਆ ਸੀ। ਹਾਏ ਰੱਬਾ, ਮੈਂ ਤਾਂ ਭੁੱਲੇ ਗਈ, ਜਮਾ ਹੀ ਦਿਮਾਗ ਚੋਂ ਨਿਕਲ ਗਿਆ ਵੀ ਉਹ ਤਾਂ ਚੋਂਦੇ ਧਾਰ ਚੋ ਕੇ ਉੱਠ ਖੜੇ। ਜਾਗ ਉਹ ਫਿਰਦੀ ਆ ਨੇ, ਇੰਨੀਆਂ ਕੁ ਗਾਲਾਂ ਪੈਂਦੀਆਂ ਨੇ ਮੇਰੇ ਹੱਦੋਂ। ਹੈ ਰਣਜੀਤ ਸਿੰਘ?
ਹਾਂ।
ਕਿੰਨੀਆਂ ਕੁ ਗਾਲਾਂ ਕੱਢਦੇ ਜੇ ਗਾਂ ਹਿੱਲ ਜਾਂਦੀ ਹੈ।
ਗਾਲਾਂ ਤਾਂ ਫਿਰ ਜੇ ਤਾਂ ਗੁੱਸਾ ਚੜ ਗਿਆ ਫੇਰ
ਜਦੋਂ ਪਹਿਲੇ ਸਾਲ ਅਸੀਂ ਜਦੋਂ ਮੱਝ ਲਈ ਸੀ ਤੇ ਤੇਰੀ ਉਹ ਗੱਲ ਕਰਦੀ ਆ, ਜੋ ਝਾਕਦੀ ਆ ਮੱਝ ਨਾ ਵੀ ਮਤਲਬ ਵੀ ਥੋੜੇ ਕੁ ਦਿਨ ਵੀ ਵਧੀਆ ਖੜ ਕੇ ਦੁੱਧ ਦਿੱਤਾ, ਫਿਰ ਇਹ ਟੱਪਣ ਲੱਗ ਗਈ।
ਰੌਲਾ ਨਾ ਪਾਓ, ਰੌਲਾ।
ਫੇਰ ਮਤਲਬ ਪਹਿਲਾਂ ਰੱਸਿਆਂ ਰੁੱਸਿਆਂ ਨਾਲ ਚੋਂਦੇ ਰਹੇ, ਫਿਰ ਜਦੋਂ ਵਧੀਆ ਖੜਨ ਲੱਗ ਗਈ, ਮਤਲਬ ਇਹਨਾਂ ਕੋਲੇ ਖੜਨ ਲੱਗ ਗਈ, ਇਹ ਨਾ ਬੜਿਆ ਕੇ ਚੋਣ ਲੱਗ ਗਈ। ਤੇ ਸਾਡਾ ਤਿੰਨਾਂ ਜਾਣਿਆਂ ਦਾ ਵੀ ਸਾਹ ਨਹੀਂ, ਜਾਲੀ ਤੋਂ ਬਾਹਰ ਨਹੀਂ ਨਿਕਲਣਾ, ਦਰਵਾਜ਼ਾ ਖੋਲ੍ਹਣਾ ਨਹੀਂ, ਕਿਸੇ ਨੇ ਬਾਹਰ ਨਹੀਂ ਆਉਣਾ, ਇਹਨਾਂ ਨੇ ਇਕੱਲਿਆਂ ਨੇ ਧਾਰ ਚੋਣੀ, ਮੱਝ ਨੇ ਕੱਢ ਜਾਣਾ, ਦੁੱਧ ਦੇ ਦੇਣਾ। ਫਿਰ ਇੱਕ ਦਿਨ ਪਤਾ ਨਹੀਂ ਇੱਥੇ ਇਹ ਜਿਵੇਂ ਹੁਣ ਅਸੀਂ ਬੇਭੁਲੇਖੇ ਨਾ ਪਟਾਕੇ ਚਲਾਉਣ ਲੱਗੇ, ਇਹ ਧਾਰ ਚੋਂਦੇ ਸੀ, ਅਸੀਂ ਬੇਭੁਲੇਖੇ ਇੱਥੇ ਤਿੰਨੇ ਜਾਣੇ ਆਪਦਾ ਗਾਹ ਪਾਈ ਗਏ। ਫਿਰ ਅਸੀਂ ਕਿਹਾ ਵੀ ਸਾਨੂੰ ਤਾਂ ਐਵੇਂ
ਉਹ ਪਈ ਹੈ ਚੰਗੀ ਵਾਲੀ।
ਐਵੇਂ ਹੀ ਡਰਾ ਕੇ ਰੱਖਿਆ ਤੁਸੀਂ ਹਨਾ, ਵੀ ਮੱਝ ਤਾਂ ਚੰਗੀ ਭਲੀ ਖੜ ਜਾਂਦੀ ਹੈ। ਚੰਗਿਆੜੀ ਯਾਰ ਇੱਥੇ ਤੱਕ ਆਈ ਆ ਓਏ, ਹੋਰ ਨਾ ਕਿਤੇ ਉਹੀ ਕੰਮ ਕਰਦੀ। ਜਨਰੇਟਰ ਖੜਾ
ਕਿੱਥੇ ਤੱਕ ਆਈਏ?
ਇੱਧਰ, ਇੱਧਰ ਨੂੰ ਆਇਆ ਜਨਰੇਟਰ ਤੇ। ਚਾਹ ਪੀ ਲਓ ਜੀ ਇੱਕ ਵੇਲੇ ਵੇਲੇ। ਆ ਧਨੀਆ ਲਿਆਂਦਾ ਸੀ, ਬੀਜੇ।
ਧਨੀਆ ਕੰਮ ਤਾਂ ਹੋ ਨਹੀਂ ਆ, ਲਾਈਟ ਜੀ ਨਹੀਂ ਆਉਂਦੀ 2 ਦਿਨ ਹੋ ਗਏ।
ਮੈਨੂੰ ਤਾਂ ਕੱਲ ਭਜਾ ਭਜਾ ਕੇ ਲੈ ਕੇ ਗਏ ਬਾਜ਼ਾਰ ਨੂੰ, ਹੈ ਕਹਿੰਦੇ ਜੇ ਜਾਣਾ ਤਾਂ ਜਲਦੀ ਜਲਦੀ ਚੱਲ ਵੀ ਫੇਰ ਮੇਰੇ ਤਾਂ ਆਉਂਦੀ ਆ ਲਾਈਟ, ਮੈਂ ਮੋਟਰ ਕੀ ਹੁੰਦੀ ਆ, ਕਣਕ ਸਿੰਜਣੀ ਆ, ਮੋਟਰ ਚਲਾਉਣੀ ਆ।
ਮੋਟਰ।
ਹੁਣ ਤੱਕ ਲਾਈਟ ਨਹੀਂ ਆਈ ਹੈਗੀ, ਹੁਣ ਤੱਕ ਇਹਨਾਂ ਦੀ ਕਣਕ ਨਹੀਂ ਸਿੰਜ ਹੋਈ। ਐਂ ਹੁੰਦੀ ਹੁੰਦੀ ਆ ਜੇ
ਅੱਧਾ ਏਰੀਆ ਚੱਲਦਾ, ਅੱਧਾ ਚੱਲਦਾ।
ਸਾਡੇ ਵਾਲੇ ਏਰੀਏ ਦੀ ਤਾਂ ਲਾਈਟ ਖਰਾਬ ਹੋਈ ਹੈ। ਐਂ ਹੁੰਦਾ ਸਾਡੇ ਨਾਲ ਤਾਂ, ਜਦੋਂ ਮੋਟਰ ਚਲਾਉਣੀ ਹੋਵੇ ਫਿਰ ਇਹੀ ਕੁਛ ਹੋ ਜਾਂਦਾ ਹਨਾ।
ਨਹੀਂ, ਹੁਣ ਤਾਂ ਭਰ ਵੀ ਜਾਂਦੀ।
ਚਾਹ ਪਈ ਸੀਗੀ, ਮੈਂ ਉਦੋਂ ਚਾਹ ਨਹੀਂ ਪੀਤੀ। ਮੈਂ ਕਿਹਾ ਵੀ ਚੱਲ ਮੈਂ ਪਤਾ ਨਹੀਂ ਕੀ ਕੁਛ ਕਰਨਾ ਸੀਗਾ, ਵੀ ਮੈਂ ਚਾਹ ਬਾਅਦ ਚ ਪੀਨੀ ਆ। ਬਾਅਦ ਚ ਫੇਰ ਚਲੇ ਗਏ ਬਾਹਰ ਅਸੀਂ ਉਹ ਤੋੜਨ ਮੇਥੇ, ਸਬਜ਼ੀ ਬਣਾਉਣੀ ਸਵੇਰ ਵਾਸਤੇ ਬਣਾਉਣੀ ਆ, ਮਾਰਨਿੰਗ ਬਣਾਵਾਂਗੇ ਆਪਾਂ ਗਾਜਰਾਂ ਦੀ ਸਬਜ਼ੀ, ਹੁਣ ਤਿਆਰੀ ਕਰਕੇ ਰੱਖਣੀ ਆ ਆਪਾਂ ਨੇ। ਤੇ ਫੇਰ ਉਹਦੇ ਲਈ ਲੈ ਕੇ ਆਈ ਮੈਂ ਤੋੜ ਕੇ ਮੇਥੇ ਮੁੱਥੇ। ਹਾਏ ਓਏ, ਇੱਥੇ ਬਹਿ ਕੇ ਪੀ ਲੈਂਦੇ
ਡੈਰੀ ਵਾਲਾ ਲੇਟ ਹੈ ਬਹੁਤ ਆਉਂਦਾ।
ਹਾਂ। ਡੈਰੀ ਵਾਲਾ ਲੇਟ ਆਉਂਦਾ ਹੈ।
ਹਾਂ, ਸਾਡੇ।